ਤੁਸੀਂ ਵੇਖ ਰਹੇ ਹੋ saada ambarsar, ਯਾਨੀ ਕਿ ਸਾਡੀ ਗੁਰੂ ਨਗਰੀ। ਸਾਡੀ ਗੁਰੂ ਨਗਰੀ ਦਾ ਸਭ ਤੋਂ ਵੱਡਾ ਉਪਦੇਸ਼ ਹੈ ਕਿ ਸਾਰੇ ਧਰਮ ਇੱਕੋ ਬਰਾਬਰ ਨੇ, ਇਨਸਾਨੀਅਤ ਸਭ ਤੋਂ ਉੱਤੇ ਹੈ। ਤੇ ਸਾਡੇ ਗੁਰੂ ਸਾਹਿਬ ਦੇ ਚਾਰ ਦਰਵਾਜ਼ੇ ਨੇ, ਹਿੰਦੂ, ਸਿੱਖ, ਮੁਸਲਿਮ, ਈਸਾਈ। ਤੇ ਇਸੇ ਤਰ੍ਹਾਂ ਹੀ ਸਾਡੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਧਾਰਮਿਕ ਸਥਾਨ ਨੇ, ਜਿਹਦੇ ਵਿੱਚ ਇੱਕ ਧਾਰਮਿਕ ਸਥਾਨ ਹੈ ਜਿੱਥੇ ਲੱਗਦਾ ਹੈ ਲੰਗੂਰ ਮੇਲਾ, ਜਿਸ ਦੀ ਸ਼ੁਰੂਆਤ ਇਸ ਨਰਾਤਿਆਂ ਦੇ ਵਿੱਚ ਹੋ ਚੁੱਕੀ ਹੈ। ਅੱਜ ਤੋਂ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਲੰਗੂਰ ਮੇਲਾ ਸ਼ੁਰੂ ਹੋ ਗਿਆ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ। ਇਸ ਦਾ ਆਪਣਾ ਵੱਖਰਾ ਹੀ ਇਤਿਹਾਸ ਹੈ ਤੇ ਆਪਣੀ ਵੱਖਰੀ ਹੀ ਸ਼ਰਧਾ ਹੈ, ਜਿੱਥੇ ਆਮ ਲੋਕਾਂ ਦਾ ਇਹ ਮੰਨਣਾ ਹੈ ਕਿ ਇੱਥੋਂ ਪਾਈ ਗਈ ਮੰਨਤ ਹਮੇਸ਼ਾ ਹੀ ਪੂਰੀ ਹੁੰਦੀ ਹੈ। ਯਾਨੀ ਕਿ ਇਸ ਥਾਂ ਤੋਂ, ਇਸ ਧਾਰਮਿਕ ਸਥਾਨ ਤੋਂ ਲੋਕਾਂ ਦੇ ਘਰ ਬੱਚੇ ਦੀ ਦਾਤ ਮਿਲਦੀ ਹੈ, ਸਭ ਤੋਂ ਜ਼ਿਆਦਾ ਪੁੱਤ ਦੀ ਦਾਤ ਮਿਲਦੀ ਹੈ ਤੇ ਸ਼੍ਰੀ ਹਨੂਮਾਨ ਇਹਨਾਂ ਦੀ ਪੁੱਤ ਦੀ ਦਾਤ ਨੂੰ ਪੂਰਾ ਕਰਦੇ ਨੇ। ਤੇ ਜਦੋਂ ਉਹਨਾਂ ਦੇ ਘਰ ਪੁੱਤ ਹੁੰਦਾ ਹੈ ਤਾਂ ਉਸ ਨੂੰ ਲੰਗੂਰ ਦੇ ਰੂਪ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟਿਕਾਉਂਦੇ ਨੇ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਬੱਚੇ ਜਿਹੜੇ ਨੇ ਇਹ ਲੰਗੂਰ ਦੀ ਡਰੈਸ ਇਹਨਾਂ ਨੂੰ ਪਹਿਨਾਈ ਜਾ ਰਹੀ ਹੈ ਤੇ ਸ਼੍ਰੀ ਹਨੂਮਾਨ ਜੀ ਦੇ ਅੱਗੇ ਇਹਨਾਂ ਨੂੰ ਨਤਮਸਤਕ ਕੀਤਾ ਜਾ ਰਿਹਾ ਹੈ। ਤੇ ਇੱਥੇ ਕੋਈ ਵੀ ਐਸਾ ਧਰਮ ਨਹੀਂ ਹੈ ਜਾਂ ਫਿਰ ਕੋਈ ਵੀ ਐਸੀ ਕੋਈ ਵੱਖਵਾਤ ਜਾਂ ਜਾਤ ਪਾਤ ਨਹੀਂ ਹੈ। ਇੱਥੇ ਹਰ ਕੋਈ ਹਿੰਦੂ, ਮੁਸਲਿਮ ਜਾਂ ਸਿੱਖ, ਈਸਾਈ ਸਾਰੇ ਆ ਕੇ ਆਪਣੀ ਮੰਨਤ ਮੰਗਦੇ ਨੇ ਤੇ ਉਹਨਾਂ ਦੇ ਘਰ ਸ਼੍ਰੀ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਪੁੱਤ ਦੀ ਦਾਤ ਬਖਸ਼ੀ ਜਾਂਦੀ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਲੰਗੂਰ ਮੇਲੇ ਦੀਆਂ ਨੇ, ਜਿੱਥੇ ਦੂਰੋਂ ਦੂਰੋਂ ਲੋਕ ਆ ਰਹੇ ਨੇ ਤੇ ਲੋਕਾਂ ਨੇ ਕੀ ਕੁਝ ਕਿਹਾ ਜ਼ਰਾ ਉਹ ਵੀ ਸੁਣ ਲੈਂਦੇ ਆ।
ਮੇਰਾ ਨਾਮ ਅਸ਼ਵਨੀ ਹੈ ਜੀ।
ਗੁਰਮੀਤ ਜੀ, ਅੱਜ ਬੱਚੇ ਤੁਸੀਂ ਕਿੰਨਾਂ ਨੂੰ ਬਣਾਇਆ ਲੰਗੂਰ ਹੋ ਤੁਸੀਂ ਜਾਂ ਕਿ ਸਿੱਖ ਹੋ?
ਜੀ ਅਸੀਂ ਆਪਣੇ ਮਹਾਰਾਜ ਦੀ ਕਿਰਪਾ ਨਾਲ ਬੇਟੀ ਮਹਾਰਾਜ ਨੇ ਦਿੱਤੀ ਹੈ ਤੇ ਉਹਨੂੰ ਇਸ ਕਰਕੇ ਲੰਗੂਰ ਬਣਾਇਆ ਗਿਆ। ਬਹੁਤ ਸ਼ਰਧਾ ਹੈ ਕਿ ਚਲੋ ਮਹਾਰਾਜ ਨੇ ਜੋ ਦੇਗਾ ਜੀ ਉਹਨੂੰ ਇਸ ਕਰਕੇ ਬਣਾਵਾਂਗੇ ਆਪਾਂ। ਮਹਾਰਾਜ ਨੇ ਧੀ ਦਿੱਤੀ ਹੈ ਤੇ ਧੀ ਦੇ ਐਸ ਅੱਜ ਕਰਕੇ ਆਪਾਂ ਬਣਾਏ ਆ।
ਤੁਸੀਂ ਇੱਕ ਸਿੱਖ ਹੋ, ਗੁਰਦੁਆਰੇ ਜਾਂਦੇ ਹੋ ਤੇ ਆਏ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਿਸੇ ਧਰਮ ਨਾਲ ਕੋਈ ਆਪਣਾ ਹੈਗਾ ਨਹੀਂ ਆ, ਸਾਰੇ ਧਰਮ ਇੱਕੋ ਜਿਹੇ, ਕਿਉਂਕਿ ਜੇ ਜੋ ਦੇਖ ਕੇ ਆ ਤੇ ਸਭ ਇੱਕ ਹੀ ਆ। ਇਸ ਕਰਕੇ ਕੋਈ ਧਰਮ ਨਾਲ ਸਾਡਾ ਇਹੋ ਜਿਹਾ ਲਿੰਕ ਨਹੀਂ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਧਰਮ ਦੇ ਖਿਲਾਫ ਲੜਦੇ ਨੇ?
ਦੇਖੋ ਜੀ, ਅਸੀਂ ਕਹਿੰਦੇ ਕਿ ਧਰਮ ਦੇ ਖਿਲਾਫ ਕਿਸੇ ਨੂੰ ਨਹੀਂ ਲੜਨਾ ਚਾਹੀਦਾ, ਨਾ ਅਸੀਂ ਕਿਸੇ ਨੂੰ ਬੁਰਾ ਕਹਿੰਦੇ ਆ ਕਿ ਇਹ ਧਰਮ ਸਾਡੇ ਵਾਸਤੇ ਬੁਰਾ ਆ ਜਾਂ ਉਹ ਬੁਰਾ ਆ, ਕਿਉਂਕਿ ਜੋ ਬਣਾਇਆ ਉਹ ਮਾਲਕ ਨੇ ਬਣਾਇਆ। ਬਾਕੀ ਦੇ ਜੋ ਆਪਸ 'ਚ ਬਸ ਇੰਨਾ ਫਰਕ ਆ ਕਿ ਤੁਹਾਡੀ ਸ਼ਕਲ ਮੇਰੇ ਨਾਲ ਨਹੀਂ ਮਿਲਦੀ, ਮੇਰੀ ਸ਼ਕਲ ਉਹਨਾਂ ਨਾਲ ਮਿਲਦੀ, ਬਾਕੀ ਪਰਮਾਤਮਾ ਤੇ ਇੱਕ ਹੀ ਆ ਜੀ।
अमित शर्मा।
अमित जी, आपने बच्चे को ये लंगूर बनाया, क्या मन्नत मांगी, कहाँ आए मत्था टेकने?
हमने इसके लिए मन्नत मांगी थी अपने बड़े बेटे के लिए कि हमारे बेटा हो, तो भी हनुमान जी की कृपा से बेटा, दो बेटे हो गए, तो मन्नत पूरी करने आए हैं।
कितने दिन ये लंगूर बनाते हैं और कहाँ कहाँ से लोग आते हैं?
काफी दूर दूर से आते हैं, फॉरेन से भी आते हैं यहाँ पे लंगूर बनाने के लिए। तो ये 10 दिन दशहरे तक लंगूर बनाते हैं।
तो आज मन्नत पूरी होती है, आप मत्था टेकने आए?
हाँ जी, हाँ जी।
ਤਾਂ ਤੁਸੀਂ ਸੁਣਿਆ, ਆਮ ਲੋਕ ਜਿਹੜੇ ਸ਼ਰਧਾ ਦੇ ਨਾਲ ਜਿਨ੍ਹਾਂ ਦੇ ਘਰ ਪੁੱਤ ਦੀ ਦਾਤ ਮਿਲੀ, ਉਹ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਲੰਗੂਰ ਦੇ ਰੂਪ ਦੇ ਵਿੱਚ ਸ਼੍ਰੀ ਹਨੂਮਾਨ ਜੀ ਦੇ ਅੱਗੇ ਮੱਥਾ ਟਿਕਾਉਣ ਪਹੁੰਚਦੇ ਨੇ ਤੇ ਨਾਲ ਹੀ ਆਪਣੀ ਮੰਨਤ ਪੂਰੀ ਹੋਣ ਤੇ ਸ਼ੁਕਰਾਨਾ ਕਰਨ ਵੀ ਪਹੁੰਚਦੇ ਨੇ। ਤੇ ਇਸੇ ਤਰ੍ਹਾਂ ਹੀ ਪੰਡਤ ਜੀ ਨੇ ਜੋ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
मेरा नाम गोविंद दुबे है।
दुबे जी, ये त्योहार क्या नाम है इस त्योहार का, कैसे मनाते हैं थोड़ा बता
ये शारदीय नवरात्रों में दुर्गियाना तीर्थ में लंगूरों वाला मेला लगता है। जिन नव दंपतियों के संतान नहीं होती है वो हनुमान जी के आगे मनोकामना मांगते हैं कि मेरे संतान होगी तो मैं उस बालक को लंगूर बनाऊंगी। तो जिन जिन दंपतियों को हनुमान जी झोली भरते हैं वो अपने अपने बच्चों को लंगूर की वेशभूषा धारण करवाकर और नतमस्तक होते हैं।
कितने दिनों कहाँ कहाँ से लोग आते हैं, आप किस धर्म के लोग आते हैं?
पूरे देश और विदेश से भी लोग आते हैं। जिन जिन दंपतियों की मनोकामना पूर्ण हुई है सभी आते हैं यहाँ पर। और इसी में किसी भी धर्म का नहीं है कोई भी, आप देख रहे हैं सिख फैमिली से भी आ रहे हैं, मुस्लिम फैमिली से भी आ रहे हैं, हिंदू तो आते ही आते हैं।
तो कैसे कैसी मनोकामना पूरी होती है जो लोग आते हैं? मनोकामना
मनोकामना के लिए धागा बांधना पड़ता है, वहां पर वट वृक्ष है, वट वृक्ष पर धागा बांधते हैं और अपनी मन्नत मांगते हैं। और हनुमान जी की इतनी कृपा है यहाँ पर कि जिनके 14-14, 15-15 सालों से भी नई संतान होती है वो एक ही वर्ष में मनोकामना पूर्ण होती है।
ਤਾਂ ਤੁਸੀਂ ਸੁਣਿਆ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਪਣੀ ਮਨੋਕਾਮਨਾ ਪੂਰੀ ਕਰਨ ਦੇ ਲਈ ਸ਼੍ਰੀ ਹਨੂਮਾਨ ਮੰਦਿਰ ਆਉਂਦੇ ਨੇ ਤੇ ਇਹੀ ਖਾਸੀਅਤ ਹੈ ਸਾਡੇ ਅੰਮ੍ਰਿਤਸਰ ਦੀ, ਜਿੱਥੇ ਧੰਨ ਗੁਰੂ ਰਾਮਦਾਸ ਜੀ ਦਾ ਸਥਾਨ ਹੈ ਤੇ ਉਧਰ ਹੀ ਦੂਸਰੇ ਧਰਮਾਂ ਨੂੰ ਵੀ ਉਨਾ ਹੀ ਮਾਨ ਸਨਮਾਨ ਦਿੱਤਾ ਜਾਂਦਾ ਹੈ ਜਿੰਨਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਤਾਂ ਇਸੇ ਤਰ੍ਹਾਂ ਹੀ ਹੁਣ ਇਹ ਪੂਰੇ ਨਰਾਤਿਆਂ ਦੇ ਵਿੱਚ 10 ਦਿਨ ਲੰਗੂਰ ਮੇਲਾ ਚੱਲੇਗਾ ਤੇ ਲੋਕ ਦੂਰੋਂ ਦੂਰੋਂ ਆ ਕੇ ਆਪਣੀ ਮਨੋਕਾਮਨਾ ਪੂਰੀ ਹੋਣ ਤੇ ਸ਼ੁਕਰਾਨਾ ਕਰਨ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਪਹੁੰਚ ਰਹੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।